ਵੀਰਾ ਵੇ ਵੀਰਾ, ਤੇਰਾ ਸਤਰੰਗਾ ਚੀਰਾ, ਚੀਰੇ ਉੱਤੋਂ ਵਾਰ ਦਿਆਂ ਮੈਂ ਸੁੱਚੇ ਮੋਤੀ ਵੇ, ਤੇਰੇ ਕੋਲ ਜਾ ਪਹੁੰਚਾਂ ਖੜੀ ਖੜੋਤੀ ਵੇ, ਵੀਰਾ ਵੇ ਵੀਰਾ, ਮੇਰਾ ਸਤਰੰਗਾ ਚੀਰਾ।
ਆਖਰੀ ਸਵਾਲ ਆ।
ਹੋ ਕੇ ਛੋਟੀ ਭੈਣ ਉਹਨਾਂ ਨੂੰ ਬਹੁਤ ਬਹੁਤ ਦੁਆਵਾਂ ਭੇਜਦੀ ਹੈ। ਬਹੁਤ ਬਹੁਤ ਧੰਨਵਾਦੀ ਹਾਂ ਜੀ ਮੈਂ akshaykumar ਭਾਜੀ ਦਾ ਕਿ ਭਾਜੀ, ਇਸ ਤਰ੍ਹਾਂ ਹੀ ਤੁਸੀਂ ਵੱਧਦੇ ਫੁੱਲਦੇ ਰਹੋ। ਤੁਹਾਡਾ ਤੇ ਆਲਰੇਡੀ ਦੁਨੀਆ ਤੇ ਇੰਨਾ ਨਾਮ ਹੈ, ਤੁਹਾਡੀ ਦਿਆਨਤਦਾਰੀ ਬੜੀ ਮਸ਼ਹੂਰ ਹੈ, ਤੁਸੀਂ ਹਰ ਇੱਕ ਦੀ ਬਾਂਹ ਫੜਦੇ ਹੋ ਤੇ ਅਸੀਂ ਪੜ੍ਹਦੇ ਹੁੰਦੇ ਸੀ ਤੇ ਅੱਜ ਇਹ ਮੇਰੇ ਨਾਲ ਹੋਇਆ ਤੇ ਮੈਂ
ਰਿਹਾ ਤੁਹਾਡਾ ਸੰਪਰਕ ਕਦੇ ਵੀ?
ਅਕਸ਼ੇ ਭਾਜੀ?
ਹਾਂਜੀ।
ਨਹੀਂ ਜੀ, ਕਦੇ ਨਹੀਂ।
ਕੀਤੀ ਗਈ ਹੈ ਤੁਹਾਡੇ ਭਰਾ ਦੇ ਵੱਲੋਂ akshaykumar। ਉਹਨੇ ਖਾਸ ਕਰਕੇ ਇੱਕ ਗੱਲ ਬੜੀ ਵਧੀਆ ਕਹੀ ਹੈ ਕਿ ਇਹ ਮਦਦ ਨਹੀਂ ਹੈ, ਇੱਕ ਵੱਡੇ ਭਰਾ ਦੇ ਲਈ ਛੋਟੇ ਭੈਣ ਨੂੰ ਪਿਆਰ ਹੈ।
ਹਾਂਜੀ।
ਤੁਹਾਨੂੰ ਕਦੋਂ ਪਤਾ ਲੱਗਾ, ਕੀ ਕਹਿਣਾ ਚਾਹੋਗੇ?
ਜੀ, ਮੈਨੂੰ ਥੋੜ੍ਹਾ ਟਾਈਮ ਪਹਿਲਾਂ ਹੀ ਪਤਾ ਲੱਗਾ। ਮੈਨੂੰ ਬੈਂਕ 'ਚੋਂ ਫੋਨ ਆਇਆ ਸੀ ਕਿ akshaykumar Bhatia ਜੀ ਵੱਲੋਂ ਤੁਹਾਨੂੰ ਕੋਈ ਟ੍ਰਾਂਜੈਕਸ਼ਨ ਹੋਈ ਹੈ ਤੇ ਮੈਨੂੰ ਤਾਂ ਯਕੀਨ ਹੀ ਨਹੀਂ ਹੋਇਆ ਕਿਉਂਕਿ ਮੇਰੇ ਤੇ ਚਿੱਤ ਚੇਤੇ ਵੀ ਨਹੀਂ ਸੀ। ਤੇ ਪਰ ਜਦੋਂ ਮੈਨੂੰ ਪਤਾ ਲੱਗਾ ਜੀ, ਮੈਂ ਅਜੇ ਤੱਕ ਵੀ ਮੈਂ ਥੋੜ੍ਹਾ ਜਿਹਾ, ਉਹ ਕਹਿੰਦੇ ਨਾ ਬੰਦਾ ਸੁਪਨੇ 'ਚ ਹੁੰਦਾ ਵੀ ਮੇਰੇ ਲਈ ਸੁਪਨਾ ਹੈ, ਪਰ ਮੈਂ ਬੜੀ ਧੰਨਵਾਦੀ ਹਾਂ ਜੀ, ਮੈਂ akshaykumar ਭਾਜੀ ਦੀ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਵੀਰ ਇੱਕ ਭਰਾ ਦਾ ਫਰਜ਼ ਉਹਨਾਂ ਨੇ ਨਿਭਾਇਆ। ਮੈਨੂੰ ਭੈਣ ਕਿਹਾ ਹੈ, ਆਪਣੀ ਛੋਟੀ ਭੈਣ ਕਿਹਾ ਹੈ ਤੇ ਵੀਰ ਮੇਰੀ ਵੀ ਹੈ। ਵਾਅਦਾ ਹੈ ਤੁਹਾਡੇ ਨਾਲ ਕਿ ਮੈਂ ਤਾਂ ਉਮਰ ਇੱਕ ਭੈਣ ਦਾ ਰਿਸ਼ਤਾ ਤੁਹਾਡੇ ਨਾਲ ਨਿਭਾਵਾਂਗੀ। ਤੇ ਮੈਂ akshaykumar ਵੀਰ ਜੀ ਦੀ ਬਹੁਤ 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 ਧੰਨਵਾਦੀ ਹਾਂ। ਮੇਰੇ ਕੋਲ ਵਰਡਸ ਨਹੀਂ ਹੈਗੇ ਜੀ, ਵਰਡਸ ਖਤਮ ਹੋ ਗਏ।
ਕਿੰਨੀ ਰਕਮ, ਕਿੰਨੀ
ਉਹਨਾਂ ਨੇ 25 ਲੱਖ ਦੀ ਮੈਨੂੰ ਇਮਦਾਦ ਭੇਜੀ ਹੈ ਜੀ।
ਉਸ ਤੋਂ ਬਾਅਦ ਪਰਿਵਾਰ ਦੇ ਵਿੱਚ ਵੀ ਕਿਸ ਤਰ੍ਹਾਂ ਦਾ ਮਾਹੌਲ ਹੈ, ਬੱਚੇ?
ਖੁਸ਼ੀ ਦੀ ਲਹਿਰ ਹੈ ਜੀ ਓਬਵੀਅਸਲੀ। ਜਿਹੜੇ ਬੱਚੇ ਮਾਯੂਸ ਹੋ ਕੇ ਬੈਠੇ ਸਨ ਕਿ ਮੰਮਾ ਅਬ ਕਿਆ ਹੋਗਾ, ਹਮ ਕਿਸ ਤਰ੍ਹਾਂ ਕਰਾਂਗੇ, ਸਾਡਾ ਸਕੂਲ, ਸਾਡੀ ਪੜ੍ਹਾਈ ਗਾ, ਤੇ ਪਰ ਉਹ ਖੁਸ਼ੀ ਦੀ ਲਹਿਰ ਹੈ ਜੀ।
ਮੈਮ, ਰੱਖੜੀ ਵੀ ਆ ਰਹੀ ਹੈ ਤੇ
ਹਾਂ, ਮੈਂ ਜਾਵਾਂਗੀ ਜੀ ਜ਼ਰੂਰ, ਕੋਸ਼ਿਸ਼ ਕਰਾਂਗੀ ਮੈਂ ਆਪਣੇ ਵੀਰ ਦੇ ਗੁੱਟ 'ਤੇ ਬੰਨ੍ਹਾਂ ਰੱਖੜੀ।
ਮੈਮ, ਇੱਕ ਭਰਾ ਦੇ ਲਈ ਇੱਕ ਗਾਣਾ ਹੋ ਜਾਵੇ।
ਮੈਂ ਜੀ ਬਹੁਤ ਸਾਰੀਆਂ ਦੁਆਵਾਂ ਦੇ ਨਾਲ ਇਹ ਜਿਹੜਾ ਮੈਂ ਇਹ ਗਾਣਾ, ਇਹ ਵੀ ਰੱਖੜੀ ਦਾ ਹੀ ਗਾਣਾ ਹੈ ਕਿ ਗਾ ਕੇ ਸੁਣਾਵਾਂ?
ਜੀ ਮੈਮ।
ਵੀਰਾ ਵੇ ਵੀਰਾ, ਤੇਰਾ ਸਤਰੰਗਾ ਚੀਰਾ, ਚੀਰੇ ਉੱਤੋਂ ਵਾਰ ਦਿਆਂ ਮੈਂ ਸੁੱਚੇ ਮੋਤੀ ਵੇ, ਤੇਰੇ ਕੋਲ ਜਾ ਪਹੁੰਚਾਂ ਖੜੀ ਖੜੋਤੀ ਵੇ, ਵੀਰਾ ਵੇ ਵੀਰਾ, ਮੇਰਾ ਸਤਰੰਗਾ ਚੀਰਾ।
ਆਖਰੀ ਸਵਾਲ ਆ, akshaykumar ਭਾਈ ਨੂੰ ਤੁਸੀਂ ਕਿਸ ਤਰ੍ਹਾਂ ਨਾਲ ਧੰਨਵਾਦ ਕਰੋ, ਕੀ ਕਹਿਣਾ ਚਾਹੋਗੇ?
ਮੈਂ ਜੀ ਬਿਲਕੁਲ ਨਤਮਸਤਕ ਹੋ ਕੇ ਛੋਟੀ ਭੈਣ ਉਹਨਾਂ ਨੂੰ ਬਹੁਤ ਬਹੁਤ ਦੁਆਵਾਂ ਭੇਜਦੀ ਹੈ। ਬਹੁਤ ਬਹੁਤ ਧੰਨਵਾਦੀ ਹਾਂ ਜੀ ਮੈਂ akshaykumar ਭਾਜੀ ਦਾ ਕਿ ਭਾਜੀ ਇਸ ਤਰ੍ਹਾਂ ਹੀ ਤੁਸੀਂ ਵੱਧਦੇ ਫੁੱਲਦੇ ਰਹੋ। ਤੁਹਾਡਾ ਤੇ ਆਲਰੇਡੀ ਦੁਨੀਆ 'ਤੇ ਇੰਨਾ ਨਾਮ ਹੈ, ਤੁਹਾਡੀ ਦਿਆਨਤਦਾਰੀ ਬੜੀ ਮਸ਼ਹੂਰ ਹੈ, ਤੁਸੀਂ ਹਰ ਇੱਕ ਦੀ ਬਾਂਹ ਫੜਦੇ ਹੋ। ਅਤੇ ਅਸੀਂ ਪੜ੍ਹਦੇ ਹੁੰਦੇ ਸੀ ਅਤੇ ਅੱਜ ਇਹ ਮੇਰੇ ਨਾਲ ਹੋਇਆ ਅਤੇ ਮੈਂ ਭਾਜੀ ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡੇ।
ਕਦੇ ਕਿਸੇ ਤਰ੍ਹਾਂ ਦਾ ਰਾਬਤਾ ਰਿਹਾ ਤੁਹਾਡਾ, ਸੰਪਰਕ ਕਦੇ ਵੀ?
ਅਕਸ਼ੇ ਭਾਜੀ ਨਾਲ?
ਹਾਂਜੀ।
ਨਹੀਂ ਜੀ, ਕਦੇ ਨਹੀਂ, ਕੋਈ ਰਾਬਤਾ ਨਹੀਂ ਹੈ ਕੋਈ ਮੇਰੇ ਨਾਲ।
ਜਿੰਨਾ ਤੁਹਾਡੇ ਮਾਤਾ ਜੀ ਹਰਾਂ ਦਾ ਨਾਮ ਸੀ ਪੂਰੀ ਦੁਨੀਆ 'ਚ, ਲੱਗਦਾ ਨਹੀਂ ਕਿ ਉਹਨਾਂ ਦੇ ਸਤਿਕਾਰ ਵਜੋਂ ਪੰਜਾਬ ਦੇ ਕਲਾਕਾਰਾਂ ਨੂੰ ਅੱਗੇ ਆਉਣਾ ਚਾਹੀਦਾ, ਖਾਸ ਕਰਕੇ ਉਹ ਕਲਾਕਾਰ ਜਿਹੜੇ ਵਰਲਡ ਲੈਵਲ ਤੇ ਛਾਏ ਹੈ, ਦਿਲਜੀਤ ਦੋਸਾਂਝ ਜਾਂ ਗਿੱਪੀ ਗਰੇਵਾਲ, ਕਿੰਨੇ ਅਜਿਹੇ ਨਾਮ ਨੇ ਜਿਹੜੇ ਵਰਲਡ ਕਲਾਸ ਲੈਵਲ ਤੇ ਪਹੁੰਚ ਚੁੱਕੇ ਔਰ ਬੜੇ ਆਰਥਿਕ ਪੱਖੋਂ ਵੀ ਬੜੇ
ਹਾਂਜੀ, ਉਹ ਤੇ ਹਾਂਜੀ,
ਹਾਂਜੀ।
ਮਜ਼ਬੂਤ ਹੈ, ਹਨਾ, ਸਾਊਂਡ ਹੈ, ਤੇ ਲੱਗਦਾ ਕਿ ਉਹਨਾਂ ਨੂੰ ਵੀ ਮਾਤਾ ਗੁਰਮੀਤ ਕੌਰ ਬਾਵਾ ਦੇ ਸਤਿਕਾਰ 'ਚ ਅੱਗੇ ਆਉਣਾ ਚਾਹੀਦਾ ਸੀ?
ਸਾਊਂਡ ਨੇ। ਹਾਂਜੀ ਹਾਂਜੀ। ਆਉਣਾ ਤੇ ਚਾਹੀਦਾ ਸੀ ਸਰ, ਪਰ ਮੈਂ ਕਿਸੇ
ਘੱਟੋ ਘੱਟ ਪੈਸੇ ਦੀ ਸਹਾਇਤਾ ਨਾ ਹੋਵੇ ਤੇ ਕੰਮ ਜ਼ਰੂਰ ਜਿਹੜਾ ਆਉਣਾ ਚਾਹੀਦਾ ਸੀ।
ਜੀ ਬਿਲਕੁਲ ਜੀ। ਮੈਂ ਕਿਸੇ ਨੂੰ ਸਰ ਮੈਂ ਤਾਂ ਗੁਹਾਰ ਲਗਾ ਸਕਦੀ ਹਾਂ, ਮੈਂ ਗੱਲ ਕਰ ਸਕਦੀ ਹਾਂ। ਉਹਨਾਂ ਦਾ ਮੇਰੇ ਕੋਲ ਆਉਣਾ, ਮੈਂ ਕੰਮ ਹੀ ਮੰਗ ਰਹੀ ਹਾਂ ਜੀ।
ਤੁਸੀਂ ਬਿਲਕੁਲ ਪੈਸੇ ਦੀ ਮਦਦ ਨਹੀਂ ਮੰਗੀ, ਤੁਸੀਂ ਕੰਮ ਹੀ ਮੰਗਿਆ ਸੀ।
ਉਹਨਾਂ ਦਾ ਆਉਣਾ ਜਾਂ ਨਾ ਆਉਣਾ ਇਹ ਅੱਗੇ ਉਹਨਾਂ 'ਤੇ ਹੈ। ਬਿਜ਼ੀ ਬੰਦੇ ਨੇ ਜੀ, ਹੋ ਸਕਦਾ ਆਪਣੇ ਕੰਮਾਂ ਕਾਰਾਂ ਦੇ ਵਿੱਚ ਰੁੱਝੇ ਹੋਣ।
ਠੀਕ ਹੈ, thank you.
ਹਾਂਜੀ ਜੀ।